ਕੀ ਹਾਲ ਆ ਜੀ? ਆ ਇੱਕ ਵੀਡੀਓ ਭੇਜੀ ਆਪਣੇ ਭਰਾ ਨੇ, ਝੋਟੀ ਵਿਕਾਊ ਆ, ਦੂਜੇ ਸੂਏ ਝੋਟੀ ਆ, ਪੰਜ ਦਿਨਾਂ ਦੀ ਸੂਈ ਹੋਈ ਆ ਇਹ। ਮਗਰ ਇਹਦੇ ਹੈਗੀ ਆ ਕੱਟੀ, ਬਹੁਤ ਵਧੀਆ, ਸਾਰੀ ਕਾਲੀ ਕੱਟੀ ਆ, ਵਧੀਆ ਟੀਕੇ ਦੀ। ਤੇ ਝੋਟੀ ਤੁਸੀਂ ਦੇਖ ਸਕਦੇ ਹੋ, ਲੇਵਾ ਲੂਵਾ ਇਧਰ ਹੋ। ਦੂਜੇ ਸੂਏ ਹੈਗੀ ਆ ਇਹ, ਦੁੱਧ ਹੈਗਾ ਦੱਸਣ ਮੁਤਾਬਕ ਇਹਨਾਂ ਦੇ ਤੇਰਾਂ ਚੌਦਾਂ ਲੀਟਰ। ਉਧਰ ਹੋ ਜਾ। ਸੋ ਜੇ ਕਿਸੇ ਭਰਾ ਨੇ ਖਰੀਦਣੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਸੰਪਰਕ ਕਰ ਸਕਦਾ। ਲੋਕੇਸ਼ਨ ਇਹਨਾਂ ਦੀ ਹੈਗੀ ਆ, ਕਿਹੜਾ ਦੇਖੀਏ ਲਿਖ ਕੇ ਭੇਜਿਆ, ਪਿੰਡ ਹੈਗਾ ਬਾਘਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਡੇਢ ਲੱਖ ਰੁਪਈਆ ਮੁੱਲ ਕਰਦੇ ਆ। ਝੋਟੀ ਚੰਗੀ ਆ। ਬਾਕੀ ਹੋਰ ਵੀ ਕਿਸੇ ਭਰਾ ਨੇ ਵੀਡੀਓ ਵੂਡੀਓ ਪਵਾਉਣੀ ਹੋਵੇ ਤਾਂ ਦੱਸ ਸਕਦੇ ਹੋ। ਨੰਬਰ ਆਪਾਂ ਪਾ ਦਿਆਂਗੇ ਵੀਡੀਓ ਦੇ ਉੱਤੇ। ਬੋਲ ਹੀ ਦਿੰਦੇ ਹਾਂ, ਅਠੱਤਰ ਅੱਠ ਪਚਾਸੀ ਜ਼ੀਰੋ ਅਠਾਹਠ ਤਰਵੰਜਾ। ਜੇ ਕਿਸੇ ਭਰਾ ਨੂੰ ਝੋਟੀ ਚਾਹੀਦੀ ਹੈ ਤਾਂ ਸੰਪਰਕ ਕਰ ਸਕਦਾ।